ਨਿਆਲ ਕਿਰਤੀ ਕਾਲਜ ਪਾਤੜਾਂ ਵਿਖੇ ਸਨਮਾਨ ਸਮਾਰੋਹ ਮੌਕੇ ਚੰਗੀਆਂ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨ ਚਿੰਨ੍ਹ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਨਿਆਲ ਕਿਰਤੀ ਕਾਲਜ ਪਾਤੜਾਂ ਦੇ ਪ੍ਰਿੰਸੀਪਲ ਮੈਡਮ ਗੁਰਵੀਨ ਕੌਰ ਨੇ ਦੱਸਿਆ ਕਿ ਉਹ ਹਮੇਸ਼ਾ ਵਿਦਿਆਰਥੀਆਂ ਦੇ ਉੱਜਵਲ ਭਵਿੱਖ ਲਈ ਕਾਲਜ ਪ੍ਰੋਫੈਸਰ ਅਤੇ ਹੋਰ ਸਟਾਫ ਵਿੱਚ ਚੇਤਨਾ ਪੈਦਾ ਕਰਦੇ ਰਹਿੰਦੇ ਹਨ, ਤਾਂ ਜੋ ਵਿਦਿਆਰਥੀ ਸਿੱਖਿਆ ਦੇ ਨਾਲ-ਨਾਲ ਹੋਰ ਗੇਮਾਂ ਵਿੱਚ ਭਾਗ ਲੈਣ ਤੋਂ ਇਲਾਵਾ ਖੇਡਾਂ ਵਿੱਚ ਮੱਲਾਂ ਮਾਰਨ, ਜਿਸ ਨਾਲ ਉਹ ਤੰਦਰੁਸਤ ਅਤੇ ਫਿਟ ਰਹਿ ਕੇ ਆਪਣੇ ਸੁਪਨਿਆਂ ਵਿੱਚ ਕਾਮਯਾਬ ਹੋ ਸਕਣ। ਉਹਨਾਂ ਕਿਹਾ ਕਿ ਅਸੀਂ ਹਮੇਸ਼ਾ ਵਿਦਿਆਰਥੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਕਾਮਯਾਬੀ ਅਤੇ ਬੁਲੰਦੀਆਂ ਛੂਹਣ, ਤਾਂ ਜੋ ਭਵਿੱਖ ਵਿੱਚ ਹੋਰ ਅੱਗੇ ਵੱਧ ਸਕਣ।
ਔਖੀ ਨਹੀਂ ਹੁੰਦੀ, ਹਾਏ ਚੋਖੇ ਦੁੱਧ ਤੇ ਮੱਖਣਾ ਮੱਖਣੀ ਸੌਖੀ ਨਹੀਂ ਹੁੰਦੀ। ਹਾਏ ਭੀੜ ਵਿੱਚੋਂ ਪਹਿਚਾਣ ਬਣਾਉਣੀ ਸੌਖੀ ਨਹੀਂ ਹੁੰਦੀ।
ਕਵਿਤਾ ਸਰਤਾਜ ਨਾਮ ਦੇ ਕੇ ਉਹਨੂੰ ਖੋਲ੍ਹਦੇ ਨੇ ਅੱਖਰ, ਆਥਣ ਖੇਲਣੇ ਨੂੰ ਮਿਲ ਗਏ ਕਿਸੇ ਹੋਰ ਦੇ ਨੇ ਅੱਖਰ।
ਇਸ਼ਕੇ ਤੋਂ ਬਿਨਾ, ਇਸ਼ਕੇ ਤੋਂ ਬਿਨਾ ਕਦੇ ਕੁਝ ਨਹੀਂ ਔੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ। ਰੁੱਠੜਾ ਜਾਂਦਾ ਮਾਹੀਆ, ਰੁੱਠੜਾ।
ਨਾ ਟਰੋ। ਦੇਹ ਸ਼ਿਵਾ
ਨਾ ਡਰੋ ਅਰ ਸੋ ਜਬ ਜਾਏ ਲਰੋ,
ਜਾਏ ਲਰੋ।
ਨਿਸ਼ਚੈ ਕਰ ਆਪਣੀ ਜੀਤ ਕਰੋ। ਸ਼ਿਵਾ ਪਰ ਮੋਹੇ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ।
ਦੇਹ ਸ਼ਿਵਾ।
ਜਬ ਆਵ ਕੀ ਔਰ ਨਿਦਾਨ ਬਨੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਅਤ ਹੀ ਰਨ ਮੈਂ ਤਬ ਜੂਝ ਮਰੇ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ। ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ, ਬਹਿ ਕੇ ਤੇਰੇ ਸਾਹਵੇਂ ਸੱਜਣਾ ਦਿਲ ਦਾ ਹਾਲ ਸੁਣਾਵਾਂ, ਸ਼ਾਲਾ ਕਿਧਰੇ ਦਿਨ ਆ ਜਾਵੇ, ਦਰਸ਼ ਤੇਰਾ ਮੈਂ ਪਾਵਾਂ, ਕਦੇ ਵੀ ਦੂਰ ਨਾ ਹੋਵਾਂ, ਗਮਾਂ ਵਿੱਚ ਚੂਰ ਨਾ ਹੋਵਾਂ। ਮਿਸ਼ਰੀ ਤੋਂ ਮਿੱਠਾ, ਮਿਸ਼ਰੀ ਤੋਂ ਮਿੱਠਾ ਵੇ ਤੂੰ ਐ ਨਿੰਮ ਨਾਲੋਂ ਕੌੜਿਆ, ਬਾਜਰੇ ਦਾ ਸਿੱਟਾ।
ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ, ਨਾ ਜਿੰਦ ਸਾਡੀ ਰੋਲ ਵੇ।
ਮਨਪ੍ਰੀਤ ਕੌਰ ਹੈ। ਐਂਟਰੀ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ।
ਗਰਗ ਸਾਹਿਬ, ਰਜਿਸਟਰਾਰ ਪ੍ਰੋਫੈਸਰ ਮੀਨੂ ਗੌੜ ਜੀ, ਪ੍ਰੋਫੈਸਰ
ਅਸ਼ੋਕ।
ਅੱਜ ਨਿਆਲ ਕਿਰਤੀ ਕਾਲਜ ਦੇ ਵਿੱਚ ਜਿੱਥੇ ਇਨਾਮ ਵੰਡ ਸਮਾਰੋਹ ਹੋਇਆ, ਉੱਥੇ ਬੱਚਿਆਂ ਨੂੰ ਕਾਫੀ ਫਖਰ ਮਹਿਸੂਸ ਹੋ ਰਿਹਾ ਸੀ। ਬੇਟਾ, ਤੁਸੀਂ ਵੀ NCC camp ਦੀ ਵਰਦੀ ਪਾਈ ਹੋਈ ਆ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਆ, ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ?
ਅੱਜ ਦੇ ਸਾਡੇ ਕਾਲਜ ਵਿੱਚ ਜੋ ਕਿ ਇਨਾਮ ਵੰਡ ਸਮਾਰੋਹ ਮਨਾਇਆ ਜਾ ਰਿਹਾ ਹੈ, ਇਹ ਬਹੁਤ ਵੱਡੀ ਗੱਲ ਹੈ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ। ਸਾਰੇ ਬੱਚਿਆਂ ਨੂੰ ਉਹਨਾਂ ਦੀ ਪ੍ਰਾਪਤੀਆਂ ਦੇ ਇਨਾਮ ਦਿੱਤੇ ਜਾ ਰਹੇ ਨੇ ਤੇ ਉਹਨਾਂ ਨੂੰ ਵੀ ਬਹੁਤ ਵਧੀਆ ਲੱਗ ਰਿਹਾ ਇਹ ਸੁਣ ਕੇ ਵੀ ਹਾਂ, ਉਹਨਾਂ ਨੂੰ ਇਨਾਮ ਦਿੱਤੇ ਜਾ ਰਹੇ ਨੇ। ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਅਸੀਂ ਕੁਝ ਕਾਲਜ ਲਈ ਕੀਤਾ ਹੈ ਤੇ ਸਾਡੇ ਪ੍ਰੋਫੈਸਰ ਵੀ ਸਾਡੇ ਲਈ ਬਹੁਤ ਕੁਝ ਕਰਦੇ ਤੇ ਅਸੀਂ ਉਹਨਾਂ ਲਈ, ਉਹਨਾਂ ਦੀ ਸਪੋਰਟ ਦੇ ਦੌਰਾਨ ਅਸੀਂ ਇਹ ਸਭ ਕੀਤਾ ਗਿਆ। ਤੇ ਅੱਜ ਮੈਂ NCC ਦੀ ਪਾਇਲਟ ਬਣ ਕੇ ਇੱਥੇ ਆਈ ਸੀ, ਜੋ ਕਿ ਸਾਡੇ ਮੁੱਖ ਮਹਿਮਾਨ ਦੇ ਨਾਲ ਆਈ ਸੀਗੇ। ਤੇ ਇਸ ਤਰ੍ਹਾਂ ਅਸੀਂ NCC ਨਾਲ ਵੀ ਅਸੀਂ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ ਨੇ, ਜਿਹਦੇ ਨਾਲ ਸਾਨੂੰ ਇੱਥੇ ਇਨਾਮ ਦਿੱਤੇ ਜਾ ਰਹੇ ਨੇ। ਸ਼ੁਕਰੀਆ।
ਅੱਜ ਸਨਮਾਨਿਤ ਕੀਤਾ ਗਿਆ ਬੱਚੇ, ਤੁਹਾਨੂੰ ਕਿਵੇਂ ਲੱਗਿਆ?
ਸਰ, ਬਹੁਤ ਵਧੀਆ ਲੱਗਿਆ। ਅੱਜ ਸਨਮਾਨਿਤ ਕੀਤਾ ਜਿਵੇਂ ਸਾਨੂੰ। ਸਾਡੀ ਮਾਈਮ ਦੀ ਟੀਮ ਸੀ ਜਿਹੜੀ, ਉਹ ਫਸਟ ਆਈ ਸੀ ਸੰਗਰੂਰ ਚੋਂ ਤੇ ਯੂਨੀਵਰਸਿਟੀ 'ਚੋਂ ਅਸੀਂ ਸੈਕਿੰਡ ਆਏ ਸੀ। ਸਾਨੂੰ ਅੰਮ੍ਰਿਤਸਰ ਜਾ ਕੇ ਵੀ ਬਹੁਤ ਵਧੀਆ ਲੱਗਿਆ, ਉੱਥੇ ਸਾਨੂੰ ਹਿੱਸਾ ਮਿਲਿਆ।
ਜਿੱਥੇ ਸਿੱਖਿਆ ਵਿਭਾਗ ਦੇ ਵਿੱਚ ਹੋਰ ਸਕੂਲਾਂ ਕਾਲਜਾਂ ਦੇ ਵਿੱਚ ਇਨਾਮ ਵੰਡ ਸਮਾਰੋਹ ਰੱਖਿਆ ਜਾਂਦਾ ਹੈ, ਉੱਥੇ ਹੀ ਅੱਜ ਜਿਹੜਾ ਕਿ ਨਿਆਲ ਕਿਰਤੀ ਕਾਲਜ ਪਾਤੜਾਂ ਦੇ ਵਿੱਚ ਜਿਹੜਾ ਅੱਜ ਸਨਮਾਨ ਸਮਾਰੋਹ ਵਿਦਿਆਰਥੀਆਂ ਲਈ ਰੱਖਿਆ ਗਿਆ ਹੈ ਔਰ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਬੱਚਿਆਂ ਨੇ ਐਕਟੀਵਿਟੀਆਂ ਕੀਤੀਆਂ ਹੈ, ਉਹਨਾਂ ਦੀ ਐਕਟੀਵਿਟੀ ਦਾ ਹੀ ਉਹਨਾਂ ਨੂੰ ਇਨਾਮ ਦਿੱਤਾ ਗਿਆ ਹੈ, ਕਿਉਂਕਿ ਅੱਜ ਇਸ ਇਲਾਕੇ ਦੇ ਵਿੱਚ ਜਿਹੜਾ ਕਿ ਇਹ ਨਿਆਲ ਕਿਰਤੀ ਕਾਲਜ ਕਾਫੀ ਜ਼ਿਆਦਾ ਏਰੀਆ ਦੇ ਵਿੱਚ ਪੈਂਦਾ ਹੈ, ਕਿਉਂਕਿ ਵਿਦਿਆਰਥੀ ਵੀ ਬਹੁਤ ਜ਼ਿਆਦਾ ਆ। ਇਸ ਇਲਾਕੇ ਤੋਂ ਇਲਾਵਾ ਜਿਵੇਂ ਕਿ ਪਟਿਆਲੇ ਵਿਦਿਆਰਥੀਆਂ ਨੂੰ ਪੜ੍ਹਨ ਜਾਣਾ ਪੈਂਦਾ ਸੀ, ਪਰ ਹੁਣ ਇੱਥੇ ਹੀ ਜਿਹੜੇ ਵਿਦਿਆਰਥੀ ਆਪਣੀਆਂ ਗਤੀਵਿਧੀਆਂ ਦੇ ਵਿੱਚ ਭਾਗ ਲੈਂਦੇ ਆ ਸਿੱਖਿਆ ਦੇ ਖੇਤਰ ਦੇ ਨਾਲ ਨਾਲ। ਔਰ ਅੱਜ ਜਿਹੜਾ ਸਨਮਾਨ ਸਮਾਰੋਹ ਰੱਖਿਆ ਗਿਆ ਹੈ, ਅਸੀਂ ਗੱਲ ਕਰਦੇ ਜਿਹੜੀ ਕਿ ਇੱਥੇ ਪ੍ਰਿੰਸੀਪਲ ਨੇ ਗੁਰਵੀਨ ਕੌਰ, ਉਹਨਾਂ ਨਾਲ ਕਿਸ ਤਰ੍ਹਾਂ ਦੇ ਬੱਚਿਆਂ ਦੀ ਜਿਹੜੀ ਐਕਟੀਵਿਟੀ ਸੀ ਔਰ ਜਿਹੜੇ ਇਨਾਮ ਦਿੱਤੇ ਆ, ਕਿਸ ਤਰ੍ਹਾਂ ਬੱਚੇ ਫਖਰ ਮਹਿਸੂਸ ਕਰ ਰਹੇ ਸੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਡਮ, ਅੱਜ ਜਿਹੜਾ ਤੁਸੀਂ ਪ੍ਰੋਗਰਾਮ ਰੱਖਿਆ ਗਿਆ ਹੈ, ਉਲੀਕਿਆ ਗਿਆ ਹੈ, ਕਾਫੀ ਜ਼ਿਆਦਾ ਵਿਦਿਆਰਥੀਆਂ ਦੇ ਵਿੱਚ ਵੀ ਜੋਸ਼ ਦੇਖਣ ਨੂੰ ਮਿਲਿਆ ਹੈ ਔਰ ਕਿਸ ਕਿਸ ਤਰ੍ਹਾਂ ਦੀਆਂ ਐਕਟੀਵਿਟੀਆਂ ਕੀਤੀਆਂ?
ਵਿਦਿਆਰਥੀਆਂ ਦੇ ਅਕਾਦਮਿਕ ਅਤੇ ਸਹਿ ਅਕਾਦਮਿਕ ਗਤੀਵਿਧੀਆਂ ਦੇ ਆਧਾਰ 'ਤੇ ਇਹਨਾਂ ਬੱਚਿਆਂ ਨੂੰ ਇਨਾਮ ਵੰਡੇ ਜਾ ਰਹੇ ਹਨ। ਕਾਲਜ ਨੂੰ ਇਹਨਾਂ 'ਤੇ ਮਾਣ ਹੈ ਅਤੇ ਇਹਨਾਂ ਦੀਆਂ ਉਪਲਬਧੀਆਂ ਦੇ ਉੱਤੇ ਇਹਨਾਂ ਨੂੰ ਸ਼ਾਬਾਸ਼ੀ ਦੇਣਾ, ਇਹਨਾਂ ਦੇ ਇਨਾਮ ਵੰਡਣਾ ਕਾਲਜ ਦਾ ਇੱਕ ਸੁਭਾਗ ਹੈ। ਸੋ ਇਸ ਮੌਕੇ 'ਤੇ ਪਹੁੰਚੇ ਸਾਰੇ ਵਿਦਿਆਰਥੀਆਂ ਨੂੰ ਮੈਂ ਸ਼ੁਭਕਾਮਨਾਵਾਂ ਦਿੰਦੇ ਹੋਏ ਉਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਉਹ ਇਸ ਤਰ੍ਹਾਂ ਦੇ ਆਪਣੀਆਂ ਉਪਲਬਧੀਆਂ ਅਗਲੀ ਜ਼ਿੰਦਗੀ ਵਿੱਚ ਵੀ ਬਣਾਈ ਰੱਖਣ ਅਤੇ ਜ਼ਿੰਦਗੀ ਵਿੱਚ ਬਹੁਤ ਕਾਮਯਾਬ ਹੋਣ, ਆਪਣੇ ਸਾਰੇ ਸੁਪਨੇ ਪੂਰੇ ਕਰ ਸਕਣ।
ਜਿਵੇਂ ਕਿ ਅੱਜ ਜਿਸ ਤਰ੍ਹਾਂ ਪ੍ਰੋਫੈਸਰ ਜਾਂ ਕੋਈ ਸਕੂਲ ਕਾਲਜ ਸਟਾਫ ਦਾ ਕਿੰਨਾ ਕੁ ਯੋਗਦਾਨ ਸੀ ਇਹਨਾਂ ਦੇ ਵਿੱਚ, ਜਿਹੜੇ ਕਿ ਬੱਚਿਆਂ ਨੂੰ ਤਿਆਰੀਆਂ ਵੀ ਕਾਫੀ ਕਰਾਈਆਂ ਗਈਆਂ ਹੋਣਗੀਆਂ, ਜਿਹੜੀਆਂ ਐਕਟੀਵਿਟੀਆਂ?
ਇਸ ਸਾਰੇ ਸਫਲ ਸਮਾਗਮ ਦਾ ਸਿਹਰਾ ਪੂਰੇ ਸਟਾਫ ਨੂੰ ਜਾਂਦਾ ਹੈ, ਕਿਉਂਕਿ ਉਹਨਾਂ ਤੋਂ ਬਿਨਾਂ ਤਾਂ ਨਾ ਇਹਨਾਂ ਵਿਦਿਆਰਥੀਆਂ ਦੀਆਂ ਪ੍ਰਾਪਤੀਆਂ ਬਣਦੀਆਂ ਹਨ, ਨਾ ਇਹੋ ਜਿਹੇ ਸਮਾਗਮ ਆਯੋਜਿਤ ਹੁੰਦੇ ਹਨ। ਇਹਨਾਂ ਸਾਰਿਆਂ ਨੇ ਅਣਥੱਕ ਮਿਹਨਤ ਕੀਤੀ ਹੈ। ਹਰ ਤਰੀਕੇ ਨਾਲ ਇਸ ਨੂੰ ਸਫਲ ਬਣਾਉਣ ਦੇ ਵਿੱਚ ਯੋਗਦਾਨ ਸਾਰੇ ਅਧਿਆਪਕਾਂ ਦਾ ਹੈ। ਮੈਂ ਉਹਨਾਂ ਦੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਕਾਲਜ ਦੇ ਵਿਦਿਆਰਥੀਆਂ ਦੇ ਵਾਸਤੇ ਇਹੋ ਜਿਹਾ ਸਮਾਗਮ ਸਫਲਤਾਪੂਰਵਕ ਆਯੋਜਿਤ ਕੀਤਾ ਹੈ।
ਸਰ, ਅੰਤ ਦੇ ਵਿੱਚ ਬੱਚੇ ਵਿਦਿਆਰਥੀ ਜਿਹੜੇ ਕਿ ਕਾਫੀ ਮੱਲਾਂ ਮਾਰ ਕੇ ਗਏ ਆ ਔਰ ਉਹ ਇਨਾਮ ਵੀ ਪ੍ਰਾਪਤ ਗਏ ਆ, ਕੀ ਕਰਕੇ ਗਏ ਆ, ਕੀ ਸੰਦੇਸ਼ ਦੇਣਾ ਚਾਹੋਗੇ ਉਹ ਵਿਦਿਆਰਥੀਆਂ ਨੂੰ?
ਵਿਦਿਆਰਥੀਆਂ ਦੀ ਅਗਵਾਈ ਕਰਨ ਲਈ ਇੱਥੇ ਅਧਿਆਪਕ ਮੌਜੂਦ ਹਨ। ਉਹਨਾਂ ਦੀ ਅਗਵਾਈ ਦੇ ਨਾਲ ਜਿਹੜੇ ਵਿਦਿਆਰਥੀ ਇਸ ਤਰ੍ਹਾਂ ਦੀਆਂ ਉਪਲਬਧੀਆਂ ਹਾਸਲ ਕਰਦੇ ਹਨ, ਉਹਨਾਂ ਦੀ ਆਪਣੀ ਮਿਹਨਤ, ਉਹਨਾਂ ਦੇ ਟੀਚਰਸ ਦੀ ਗਾਈਡੈਂਸ, ਉਹਨਾਂ ਦੇ ਪੇਰੈਂਟਸ ਦੀਆਂ ਬਲੈਸਿੰਗਸ, ਇਹਨਾਂ ਸਾਰਿਆਂ ਦੇ ਨਾਲ ਹੀ ਇਹ ਕੁਛ ਹੁੰਦਾ ਹੈ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਬੱਚੇ ਆਪਣੀ ਜ਼ਿੰਦਗੀ 'ਚ ਅੱਗੋਂ ਵੀ ਇਸੇ ਤਰ੍ਹਾਂ ਦੀ ਹੀ ਕਮਾਲ ਦਿਖਾਉਂਦੇ ਰਹਿਣਗੇ।
ਜਿਵੇਂ ਕਿ ਦੱਸ ਰਹੇ ਸਨ ਕਿ ਬੱਚਿਆਂ ਦੇ, ਵਿਦਿਆਰਥੀਆਂ ਦੇ ਕਾਫੀ ਜ਼ਿਆਦੀਆਂ ਇੱਥੇ ਮੱਲਾਂ ਮਾਰੀਆਂ, ਕਿਉਂਕਿ ਵਧੀਆ ਜਿਹੜੇ ਕਿ ਐਕਟੀਵਿਟੀ ਦੇ ਵਿੱਚ ਵੀ ਔਰ ਜਿਹੜੇ ਕਿ ਕਾਲਜ ਦਾ ਨਾਮ ਵੀ ਰੋਸ਼ਨ ਕਰਿਆ, ਇਲਾਕੇ ਦਾ ਨਾਮ ਵੀ ਰੋਸ਼ਨ ਕਰਿਆ, ਨਾਲ ਨਾਲ ਕਾਲਜ ਸਟਾਫ ਦਾ ਨਾਮ ਵੀ ਰੋਸ਼ਨ ਕਰਿਆ ਹੈ, ਕਿਉਂਕਿ ਜਿਹੜੇ ਬੱਚਿਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਹੈ, ਕਾਫੀ ਬੱਚਿਆਂ ਦੇ ਚਿਹਰਿਆਂ 'ਤੇ ਮੁਸਕਰਾਹਟ ਦੇਖਣ ਨੂੰ ਮਿਲੀ ਹੈ। ਅਸੀਂ ਜਿਹੜੇ ਕਿ ਇੱਥੇ ਪਹਿਲਾਂ ਰਹਿ ਕੇ ਗਏ ਨੇ ਪ੍ਰਿੰਸੀਪਲ ਵੀਨਾ ਕੁਮਾਰੀ ਜੀ ਸੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿਸ ਤਰ੍ਹਾਂ ਦਾ ਅੱਜ ਜਿਹੜਾ ਤੁਹਾਨੂੰ ਲੱਗਿਆ ਇੱਥੇ ਤੁਹਾਨੂੰ ਮੁੱਖ ਮਹਿਮਾਨ ਵਜੋਂ ਇੱਥੇ ਬੁਲਾਇਆ ਸੀ?
ਮੈਨੂੰ ਤਾਂ ਬਹੁਤ ਹੀ ਖੁਸ਼ੀ ਹੋਈ ਹੈ। ਇਸ ਤਰ੍ਹਾਂ ਲੱਗ ਰਿਹਾ ਕਿ ਮੈਂ ਆਪਣੇ ਘਰ ਵਿੱਚ ਵਾਪਸ ਆਈ ਹਾਂ ਔਰ ਇਹ ਖੁਸ਼ੀ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ ਹੈਗੀ ਅਤੇ ਇਸ ਲਈ ਮੈਂ ਪ੍ਰੋਫੈਸਰ ਪ੍ਰਿੰਸੀਪਲ ਗੁਰਵੀਨ ਕੌਰ ਜੀ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੀ ਹਾਂ ਅਤੇ ਸਾਰੇ ਸਟਾਫ ਮੈਂਬਰਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਇਹ ਸਨ ਜਿਵੇਂ ਕਿ ਪਹਿਲਾਂ ਵੀ ਰਹਿ ਗਿਆ, ਕਿਉਂਕਿ ਜਦੋਂ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਚੰਗੀਆਂ ਮੱਲਾਂ ਮਾਰਨੀਆਂ ਸਿਖਾਈਆਂ ਹੋਣ ਔਰ ਅੱਗੇ ਭਵਿੱਖ ਚੰਗਾ ਬਣਾਉਣਾ ਸਿਖਾਇਆ ਹੋਵੇ, ਉਸੇ ਤਰ੍ਹਾਂ ਹੀ ਇਸ ਕਾਲਜ ਦੇ ਵਿੱਚ, ਇਲਾਕੇ ਦੇ ਵਿੱਚ, ਕਿਉਂਕਿ ਇਸ ਕਾਲਜ ਨੂੰ ਕਾਫੀ ਇਲਾਕਾ ਪੈਂਦਾ ਹੈ ਔਰ ਉੱਥੇ ਜਿਹੜੇ ਵਿਦਿਆਰਥੀ ਅੱਜ ਚੰਗੀਆਂ ਮੱਲਾਂ ਮਾਰ ਕੇ ਗਏ ਸੀਗੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਆਉਣ।